ਤੁਸੀਂ ਦੇਖ ਰਹੇ ਹੋ dainiksavera ਟੀਵੀ, ਮੈਂ ਹਾਂ ਸੰਦੀਪ ਸ਼ਰਮਾ। ਸੋ ਮੌਜੂਦ ਹਾਂ ਅਸੀਂ ਲੁਧਿਆਣਾ ਦੇ ਰਾਧਾ ਸੁਆਮੀ ਰੋਡ ਦੇ ਉਸ ਪੁਰਾਣੇ ਫਾਟਕ, ਜਿਹੜੀ ਪੰਜਾਹ ਸਾਲਾ ਫਾਟਕ ਦੇ ਵਿੱਚ ਤਸਵੀਰਾਂ ਵਿੱਚ ਦੇਖ ਸਕਦੇ ਹੋ। ਇਹ ਉਹ ਫਾਟਕ ਹੈ ਜਿਹੜਾ ਅ, ਗਿੱਲ ਰੋਡ ਤੋਂ ਦਸ਼ਮੇਸ਼ ਨਗਰ, ਰਾਧਾ ਸੁਆਮੀ ਰੋਡ ਤੇ ਜਿਹੜੇ ਹੋਰ ਜਿਹੜੇ ਏਟੀਆਈ ਲੋਕ ਜਿਹੜੇ ਇੱਧਰ ਅ, ਦੁੱਗਰੀ ਰੋਡ ਵੱਲ ਜਾਂਦੇ ਸੀ ਤਾਂ ਇਸ ਫਾਟਕ ਦਾ ਸਹਾਰਾ ਲੈਂਦੇ ਸੀ। ਤਾਂ ਇਸ ਫਾਟਕ ਥਾਣੀ ਅੱਗੇ ਜਿਹੜੇ ਸਕੂਲ ਹੈਗੇ ਆ, ਕਾਲਜ ਹੈ ਔਰ ਹਸਪੀਟਲ ਹੈ, ਤੇ ਇਹੀ ਇੱਕ ਰਸਤਾ ਸੀ ਜਿਹੜੇ ਇੱਧਰ ਜਿਹੜੇ ਅ, ਦਸ਼ਮੇਸ਼ ਨਗਰ, ਗਿੱਲ ਰੋਡ ਦੇ ਲੋਕ ਅ, ਦੁੱਗਰੀ ਰੋਡ ਵੱਲ ਜਾਂਦੇ ਸੀ। ਸੋ ਪ੍ਰਸ਼ਾਸਨ ਦੀ ਜਿਹੜੀ ਅ, ਪ੍ਰਸ਼ਾਸਨ ਨੇ ਜਿਹੜਾ ਇਹ ਫਾਟਕ ਬੰਦ ਕਰਤਾ ਆ, ਇਸ ਨਾਲ ਜਿਹੜੇ ਆਮ ਜਿਹੜੇ ਇੱਥੇ ਜਿਹੜੇ ਅ, ਫੈਕਟਰੀਆਂ ਵਾਲੇ, ਇਸ ਦੇ ਨਾਲ ਜਿਹੜੇ ਮੁਹੱਲਾ ਨਿਵਾਸੀ ਹੈ, ਕਾਫੀ ਅ, ਪਰੇਸ਼ਾਨੀਆਂ ਵਿੱਚ ਚੱਲ ਰਹੇ ਆ। ਤੋਂ ਕਿਤੇ ਨਾ ਕਿਤੇ ਅ, ਪਰੇਸ਼ਾਨੀਆਂ ਸਾਡੀ ਲੋਕਾਂ ਦੀ ਜਿਹੜੀ ਪ੍ਰਸ਼ਾਸਨ ਦੀ ਜਿਹੜੀ ਪਰੇਸ਼ਾਨੀ ਹੈ, ਲੋਕਾਂ ਦੀ ਜਿਹੜੇ ਆ, ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ।
ਚਲੋ ਬੱਸ ਅਜੇ ਬੱਚਿਆਂ ਨੂੰ ਲੈਣ ਵਾਸਤੇ।
ਸੋ ਮੌਜੂਦਾ ਅੱਜ ਫਾਟਕ ਦੇ ਉੱਪਰ ਧਰਨਾ ਲਗਾ ਕੇ ਬੈਠੇ ਆ, ਆਖਿਰ ਕਿਉਂ ਮਜਬੂਰ ਹੋਣਾ ਪਿਆ, ਕੀ ਮੁੱਖ ਕਾਰਨ ਨੇ, ਗੱਲਬਾਤ ਕਰਦੇ ਆ। ਭਾਜੀ, ਕੀ ਨਾਮ ਤੁਹਾਡਾ?
ਸਰ, ਮੈਂ Praveen Duggal, president Radha Swami road shopkeeper association, ਤੁਹਾਡੇ ਚੈਨਲ ਦੇ ਥਰੂ railway ਪ੍ਰਸ਼ਾਸਨ ਅੱਗੇ ਅਸੀਂ ਇਹੀ ਰਿਕੁਐਸਟ ਕਰਦੇ ਹਾਂ, ਬੇਨਤੀ ਕਰਦੇ ਹਾਂ ਕਿ ਦੇਖੋ, ਇੱਕ ਪੰਜਾਹ ਸਾਲ ਪੁਰਾਣਾ ਇਹ ਫਾਟਕ, ਜਿੱਥੋਂ ਕਿ ਦੋ ਲੱਖ ਰੋਜ਼ ਹੀ ਟੂ ਵੀਲਰ ਦੀ ਐਕਟੀਵਿਟੀ ਆ, ਦੋ ਲੱਖ ਟੂ ਵੀਲਰ ਰੋਜ਼ ਇੱਥੋਂ ਨਿਕਲਦਾ ਜੀ। ਪੰਜਾਹ ਸਾਲ ਪੁਰਾਣਾ ਫਾਟਕ railway ਪ੍ਰਸ਼ਾਸਨ ਨੇ ਬਿਨਾਂ ਸਾਡੇ ਵਿਊ ਲਿੱਤੇ, ਬਿਨਾਂ ਸਾਨੂੰ ਪੁੱਛਿਆ, ਉਹਨਾਂ ਨੇ ਪੱਕੇ ਤੌਰ ਤੇ ਬੰਦ ਕਰਤੇ।
ਨਹੀਂ, ਜਦੋਂ ਤੁਸੀਂ ਗੱਲ ਕਰੀਏ ਬਿਨਾਂ ਪੁੱਛੇ, ਜਦੋਂ ਇਹ ਕੰਮ ਸ਼ੁਰੂ ਹੋਇਆ, ਕੀ ਤੁਹਾਡੀ ਐਸੋਸੀਏਸ਼ਨ ਵੱਲੇ ਕੋਈ ਇੱਕ ਲੈਟਰ, ਮੈਮੋਰੈਂਡਮ ਜਾਂ railway ਪ੍ਰਸ਼ਾਸਨ ਦਿੱਤਾ ਗਿਆ?
ਬਿਲਕੁਲ ਜੀ, ਇਹ ਦੇਖੋ, ਅਸੀਂ ਡੀਸੀ ਨੂੰ ਮਿਲ ਕੇ ਆਏ ਆ, ਏਡੀਸੀ ਨੂੰ ਅਸੀਂ ਆਪਣਾ ਮੈਮੋਰੰਡਮ ਵੀ ਦਿੱਤਾ। ਹਾਂਜੀ, ਸੱਤ ਤਰੀਕ ਨੂੰ ਅਸੀਂ ਦੇ ਕੇ ਆਏ ਹਾਂ, ਪਰ ਅਜੇ ਤੱਕ ਸਾਡੀ ਕੋਈ ਸੁਣਾਈ ਸੁਣਵਾਈ ਨਹੀਂ ਹੋਈ। ਅਸੀਂ railway ਐਕਸ਼ਨ ਨੂੰ ਵੀ ਚਿੱਠੀਆਂ ਪਾਈਆਂ ਤੇ ਹੋਰ railway ਪ੍ਰਸ਼ਾਸਨ ਦੇ ਅਧਿਕਾਰੀਆਂ ਨੂੰ ਵੀ ਚਿੱਠੀਆਂ ਪਾਈਆਂ, ਫੋਨ ਤੇ ਵੀ ਕਈ ਵਾਰੀ ਗੱਲਬਾਤ ਕੀਤੀ। ਉਹ ਕਹਿੰਦੇ ਜੀ ਇਹ ਡੀਸੀ ਨੇ ਬੰਦ ਕਰਾਇਆ। ਅਸੀਂ ਕਿਹਾ ਡੀਸੀ ਨੇ ਤਾਂ ਬੰਦ ਕਰਾਏ ਆ, ਤੁਸੀਂ ਉਹਨਾਂ ਨੂੰ ਰਿਪੋਰਟ ਗਲਤ ਬਣਾ ਕੇ ਦਿੱਤੀ ਆ। ਇਹਨਾਂ ਨੇ ਰਿਪੋਰਟ ਇਹ ਬਣਾ ਕੇ ਦਿੱਤੀ ਆ ਜੀ, ਗੱਲ ਸੁਣਨ ਵਾਲੀ ਆ। ਉਹ ਕਹਿੰਦੇ ਵੀ ਦੂਸਰਾ railway ਟਰੈਕ ਪੈਣ ਤੋਂ ਬਾਅਦ ਫਾਟਕ ਦੇ ਲੱਗਣ ਦੀ ਜਗ੍ਹਾ ਨਹੀਂ। ਅਸੀਂ ਕਿਹਾ ਜੀ ਕਿਉਂ ਜਗ੍ਹਾ ਨਹੀਂ? ਕਹਿੰਦੇ ਵੀ ਇਹਨੂੰ ਸੋਲਾਂ ਫੁੱਟ ਜਗ੍ਹਾ ਚਾਹੀਦੀ ਆ। ਅਸੀਂ ਕਿਹਾ ਸੋਲਾਂ ਫੁੱਟ ਚਾਹੀਦੀ ਆ ਔਰ ਪੱਚੀ ਫੁੱਟ ਜਗ੍ਹਾ ਆ, ਅੱਠ ਫੁੱਟ ਜਗ੍ਹਾ ਫਾਲਤੂ ਆ, ਤੁਸੀਂ ਕਿਉਂ ਨਹੀਂ ਫਾਟਕ ਪਰ ਲਾ ਸਕਦੇ? ਇਹਨਾਂ ਨੇ ਗਲਤ ਰਿਪੋਰਟ ਡੀਸੀ ਨੂੰ ਬਣਾ ਕੇ ਦਿੱਤੀ। ਉਹ ਡੀਸੀ ਨੇ ਕਿਹਾ ਵੀ ਚਲੋ ਕੋਈ ਗੱਲ ਨਹੀਂ, ਬੰਦ ਕਰ ਦਿਓ।
ਅਸੀਂ ਡੀਸੀ ਨੂੰ ਦੱਸਣ ਵਾਸਤੇ ਗਏ ਸੀ ਵੀ ਇਹ ਰਿਪੋਰਟ railway ਵਾਲੇ ਨੇ ਤੁਹਾਨੂੰ ਗਲਤ ਬਣਾ ਕੇ ਦਿੱਤੀ ਹੈ ਜੀ, ਉੱਥੇ ਪ੍ਰੋਪਰ ਜਗ੍ਹਾ ਹੈਗੀ ਹੈ ਲਾਉਣ ਵਾਸਤੇ ਫਾਟਕ। ਦੂਸਰੀ ਟਰੈਕ ਪੈਣ ਤੋਂ ਬਾਅਦ ਵੀ ਫਾਟਕ ਲੱਗਣ ਦੀ ਜਗ੍ਹਾ ਹੈਗੀ ਆ, ਪਰ ਡੀਸੀ ਸਾਨੂੰ ਮਿਲੀ ਨਹੀਂ। ਅਸੀਂ ਏਡੀਸੀ ਨੂੰ ਦੱਸ ਕੇ ਆਏ, ਕਹਿੰਦਾ ਚਲੋ ਠੀਕ ਆ, ਮੈਂ ਐਸਡੀਐਮ ਨੂੰ ਲਿਖ ਕੇ ਭੇਜਦਾ, ਮੈਂ ਬੰਦੇ ਭੇਜਦਾ, ਮੈਂ ਜਗ੍ਹਾ ਦੀ ਮਿੰਨਤੀ ਕਰਨਗੇ, ਪਰ ਅਜੇ ਤੱਕ ਕੋਈ ਬੰਦਾ ਨਹੀਂ ਸਾਡੇ ਕੋਲ ਆਇਆ।
ਕੀ ਮੇਨ ਕੀ ਮੰਗ ਹੈ ਇਸ ਟਾਈਮ ਆਪਣੀ ਪ੍ਰਸ਼ਾਸਨ ਜਾਂ ਕੇਂਦਰ ਜਿਹੜੀ ਮੰਤਰਾਲੇ, ਰੇਲ ਮੰਤਰਾਲੇ ਨੂੰ ਮੰਗ ਹੈ?
ਸਾਡੀ ਸਰ ਇਹੀ ਮੰਗ ਆ ਵੀ ਦੇਖੋ, ਰੇਲਵੇ ਟਰੈਕ ਪਾਉਣ ਨੂੰ ਇਹ ਤਿੰਨ ਸਾਲ ਲੱਗ ਜਾਣੇ ਆ। ਇਹਨਾਂ ਨੇ ਫਾਟਕ ਪਹਿਲਾਂ ਹੀ ਬੰਦ ਕਰਤਾ, ਕਿਉਂਕਿ ਹਮੇਸ਼ਾ ਗੱਲ ਇਹ ਹੁੰਦੀ ਆ, ਜੋ ਪਬਲਿਕ ਦੇ ਜਾਣ ਦਾ ਰਸਤਾ ਹੁੰਦਾ ਨਾ, ਜਿੱਥੋਂ ਦੋ ਲੱਖ ਬੰਦਾ ਰੋਜ਼ ਦਾ ਨਿਕਲਦਾ ਆ, ਉਹਨੂੰ ਬਾਅਦ 'ਚ ਬੰਦ ਕੀਤਾ ਜਾਂਦਾ। ਪਹਿਲਾਂ ਬਾਕੀ ਦਾ ਕੰਮ ਕਰਕੇ, ਤੁਸੀਂ ਬਾਕੀ ਦਾ ਕੰਮ ਕਰ ਲਓ। ਤੁਸੀਂ ਅਜੇ ਆਪਣਾ ਗਿੱਲ ਨਹਿਰ ਦੇ ਉੱਪਰ ਵੀ ਪਿੱਲਰ ਖੜੇ ਕਰਨੇ ਆ, ਉੱਥੇ ਅਜੇ ਪੁੱਲ ਬਣੇਗਾ। ਕਬੀਰ ਬਸਤੀ ਖਾਲੀ, ਕਬੀਰ ਬਸਤੀ ਅਜੇ ਖਾਲੀ ਹੋਣੀ ਆ, ਉੱਥੇ ਟਰੈਕ ਪੈਣਾ ਆ, ਹੋਰ ਜਗ੍ਹਾ ਤੇ ਟਰੈਕ ਪੈਣਾ ਆ। ਤਿੰਨ ਸਾਲ ਇਹਨਾਂ ਨੂੰ ਟਰੈਕ ਪਾਉਣ ਨੂੰ ਲੱਗ ਜਾਣੇ ਆ ਤੇ ਇਹਨਾਂ ਨੇ ਫਾਟਕ ਪਹਿਲੇ ਬੰਦ ਕਰਦੇ। ਇਹਨਾਂ ਨੂੰ ਇਹ ਚਾਹੀਦਾ ਸੀਗਾ ਵੀ ਬਾਕੀ ਦਾ ਕੰਮ ਕਰਕੇ ਰੇਲਵੇ ਫਾਟਕ ਨੂੰ ਬਾਅਦ ਚ ਬੰਦ ਕਰ ਦੇ, ਤਾਂ ਕਿ ਪਬਲਿਕ ਨੂੰ ਪਰੇਸ਼ਾਨੀ ਨਾ ਆਵੇ। ਅਸੀਂ ਕਹਿੰਦੇ ਆ ਵੀ ਰੇਲਵੇ ਫਾਟਕ ਉਦੋਂ ਬੰਦ ਕਰੋ ਜਦੋਂ ਬਾਕੀ ਦਾ ਕੰਮ ਹੋ ਜਾਵੇ, ਔਰ ਟਰੈਕ ਪਾ ਕੇ ਫਾਟਕ ਨੂੰ ਚੌੜਾ ਕਰਕੇ ਇਹ ਹਮੇਸ਼ਾ ਵਾਸਤੇ ਪਬਲਿਕ ਵਾਸਤੇ ਖੋਲ੍ਹ ਦਿੱਤਾ ਜਾਵੇ, ਤਾਂ ਕਿ ਜਿਹੜੀ ਦੋ ਲੱਖ ਰੋਜ਼ ਦਾ ਬੰਦਾ ਪ੍ਰਭਾਵਿਤ ਹੋ ਰਿਹਾ, ਉਹ ਪ੍ਰਭਾਵਿਤ ਨਾ ਹੋਵੇ।
ਸੋ ਇਹ ਉਹ ਜਿਹੜਾ ਮੈਮੋਰੈਂਡਮ ਹੈ ਜਿਹੜਾ ਲੁਧਿਆਣਾ ਦੇ ਡਿਪਟੀ ਕਮਿਸ਼ਨਰ ਨੂੰ ਸਤੰਬਰ ਜਿਹੜੇ ਇੱਕ ਆ ਜਿਹੜਾ ਜਿਹੜਾ ਮੈਮੋਰੈਂਡਮ ਸੀ ਜਿਹੜਾ ਇੱਕੀ ਨੌ ਨੂੰ ਇਹਨਾਂ ਦਿੱਤਾ ਗਿਆ, ਉਸ ਤੋਂ ਬਾਅਦ ਉਹ ਜੀ ਜਿਹੜੀ ਆ ਮੈਮੋਰੈਂਡਮ ਜਿਹੜਾ ਆ ਉਹਦੀ ਜਿਹੜੀ ਉਹਨਾਂ ਨੇ ਡਿਟੇਲ ਡਿਟੇਲ ਦਿੱਤੀ ਗਈ ਹੈ, ਡਿਟੇਲ ਵਿੱਚ ਦੱਸਿਆ ਗਿਆ ਵੀ ਇਹ ਜਿਹੜੀ ਪਮੈਸ਼ ਜਿਹੜੀ ਦੱਸੀ ਗਈ ਆ ਉਹ ਉਹ ਗਲਤ ਦੱਸੀ ਗਈ ਹੈ।
ਨਹੀਂ, ਇਹ ਡੀਸੀ ਦੀ ਚਿੱਠੀ ਆ ਜੀ, ਇਹ ਡੀਸੀ ਨੇ ਦੇਖੋ ਨਾ, ਇਹਨਾਂ ਨੇ ਰਿਪੋਰਟ ਆ ਗਲਤ ਬਣਾ ਕੇ ਦਿੱਤੀ ਆ। ਨਹੀਂ, ਮੈਮੋਰੰਡਮ ਅਸੀਂ ਆ ਦਿੱਤਾ, ਆ ਦਿੱਤਾ, ਇਹ ਚਿੱਠੀ ਆ ਬੰਦ ਹੋਣ ਦੀ, ਸੋਲਾਂ ਫੁੱਟ ਲਿਖਿਆ ਹੋਇਆ।
ਇਹਨਾਂ ਮੁਤਾਬਿਕ ਜੋ ਮੁਹੱਲਾ ਵਾਸੀ ਹੈ ਫੈਕਟਰੀ ਨੇ ਦੱਸਿਆ ਵੀ ਇਹ ਪਮੈਸ਼ ਉਹਨਾਂ ਨੂੰ ਗਲਤ ਦੱਸੀ ਗਈ ਹੈ, ਯਾਨੀ ਕਿ ਜਿਹੜੀ ਡਿਸਕ੍ਰਿਪਸ਼ਨ ਸੀ ਉਹ ਗਲਤ ਦਿੱਤੀ ਗਈ। ਤੇ ਇਹ ਉਹ ਮੈਮੋਰੈਂਡਮ ਜਿਹੜਾ ਡੀ ਸੀ ਦਿੱਤਾ ਗਿਆ ਪੂਰੀ ਐਸੋਸੀਏਸ਼ਨ ਵੱਲੋਂ ਜਾਂ ਮੁਹੱਲਾ ਨਿਵਾਸੀਆਂ ਵੱਲੋਂ, ਗਿੱਲ ਰੋਡ ਤੋਂ ਲੈ ਕੇ ਜਿਹੜੀ ਰਾਧਾ ਸੁਆਮੀ ਰੋਡ ਆ ਜਾਂ ਦਸ਼ਮੇਸ਼ ਨਗਰ ਸਾਈਡ ਦੇ ਜਿਹੜੇ ਲੋਕ ਬੈਠੇ ਇੱਥੇ, ਤੇ ਇਸ ਨੂੰ ਦੱਸੀ ਕਿ ਮੁਹੱਲਾ ਨਿਵਾਸੀ ਨਾਲ ਜਿਹੜੇ ਫੈਕਟਰੀਆਂ ਵਾਲੇ ਵੀ ਇਸ ਫਾਟਕ ਬੰਦ ਨਾਲ ਕਾਫੀ ਰੋਸ਼ ਦੇ ਵਿੱਚ ਹੈ। ਕੀ ਲੱਗ ਰਿਹਾ ਅਗਰ ਮੈਮੋਰੈਂਡਮ ਦੇਣ ਦੇ ਬਾਅਦ ਅਗਰ ਰੇਲ ਮੰਤਰਾਲੇ ਦੇ ਅਧਿਕਾਰੀ ਜਾਂ ਡੀਸੀ ਸਾਹਿਬ ਇਸ ਜਗ੍ਹਾ ਤੇ ਆ ਕੇ ਨਿਰੀਖਣ ਕਰਦੇ ਜਾਂ ਇਸ ਜਗ੍ਹਾ ਤੇ ਕੋਈ ਫਲਾਈਓਵਰ ਛੋਟਾ ਜਾਂ ਅੰਡਰਪਾਸ ਬਣਾਉਂਦੇ ਤਾਂ ਕਾਫੀ ਸੁੱਖ ਮਿਲਦਾ?
ਬਿਲਕੁਲ ਸਾਰਾ ਸਹੂਲਤ ਇਹ ਮਿਲੂਗੀ ਜੀ, ਇਹ ਤਾਂ ਉਹਦਾ ਧੰਨਵਾਦੀ ਹੋਵਾਂਗੇ ਜਦੋਂ ਐਸਾ ਐਸਾ ਕੋਈ railway ਪ੍ਰਸ਼ਾਸਨ ਕੋਈ ਸਾਡੇ ਲਈ ਇਹ ਸਹੂਲਤ ਕਰਦਾ। ਤਾਂ ਇਸੇ ਕਰਕੇ ਪ੍ਰਦਰਸ਼ਨ ਹੋ ਰਿਹਾ, ਕਿਉਂਕਿ ਜਿੱਦਣ ਦਾ ਬੰਦ ਹੋਇਆ ਉਦਣ ਦੇ ਨਾਲ ਬੱਚਿਆਂ ਬਜ਼ੁਰਗਾਂ ਨੂੰ, ਸਾਡੀਆਂ ਇੱਥੇ ਭੈਣਾਂ ਨੂੰ, ਜਿਹੜੀਆਂ ਬੱਚਿਆਂ ਨੂੰ ਆਪ ਜਦੋਂ ਜੈਂਟਸ ਆਪਣੇ ਕੰਮ 'ਤੇ ਚਲੇ ਜਾਂਦੇ ਆ, ਭੈਣਾਂ ਵਿਚਾਰੀਆਂ ਆਪਣੇ ਸਕੂਟਰਾਂ 'ਤੇ ਸਕੂਲਾਂ ਨੂੰ ਬੱਚਿਆਂ ਨੂੰ ਛੱਡੇ ਆਉਂਦੀਆਂ ਸੀਗੀਆਂ, ਕੋਈ ਦਵਾਈ ਬੂਟੀ ਲੈ ਕੇ ਆਉਣੀ ਆ, ਇੱਧਰ ਐਕਸੀਡੈਂਟ ਹੋਣ ਲੱਗ ਗਏ। ਉਹ ਤਾਂ ਦੂਸਰੇ ਪਾਸੇ ਨਾ ਰੋਡ 'ਤੇ ਕੋਈ ਬਜ਼ੁਰਗ ਜਾ ਸਕਦਾ ਅਤੇ ਨਾ ਸਾਡੀ ਭੈਣ ਜਾ ਸਕਦੀ ਆ, ਅਤੇ ਬੜੀ ਬਹੁਤ ਲੰਬਾ ਰਸਤਾ ਪੈਣ ਲੱਗ ਗਿਆ, ਕਿਉਂਕਿ ਜਿਹੜਾ ਪੰਜ ਮਿੰਟ ਦਾ ਰਾਹ ਸੀਗਾ ਉਹ ਅੱਧਾ ਪੌਣਾ ਘੰਟਾ ਲੱਗ ਜਾਂਦਾ।
ਪੈੜਾ ਵੀ ਲੰਬਾ ਪੈਂਦਾ ਦੂਜੇ ਪਾਸੇ ਜਾਣ ਵਾਸਤੇ,
ਜਦੋਂ ਉੱਥੇ ਮੇਨ ਹਾਈਵੇ ਹੈ ਜੀ, ਲਿੰਕ ਰੋਡ ਆ, ਜਦੋਂ ਇਹ ਜਿਹੜਾ ਫਾਟਕਾਂ ਦਾ ਪਰਲੇ ਪਾਸੇ ਜਦੋਂ ਬ੍ਰਿਜ ਬਣਿਆ ਸੀਗਾ, ਉਦੋਂ ਦੂਸਰੇ ਏਰੀਏ ਦਾ ਬੰਦ ਹੋਣ ਦੇ ਨਾਲ ਉੱਧਰਲੀ ਆਬਾਦੀ ਨੂੰ ਬਹੁਤ ਕਾਫੀ ਕਠਿਨਾਈ ਦਾ ਸਾਹਮਣਾ ਕਰਨਾ ਪਿਆ।
ਜਾਮ ਵੀ ਲੱਗਾ ਹੋਊਗਾ ਗਿੱਲ ਰੋਡ ਤੇ।
ਉਹਦੇ ਨਾਲ ਅੱਜ ਸਾਡਾ ਇੱਧਰਲਾ ਏਰੀਆ ਬੰਦ ਹੋ ਗਿਆ, ਜਿਹੜਾ ਉਹ ਇੱਧਰਲੀ ਘੁੰਮ ਕੇ ਜਾਂਦੇ ਸੀਗੇ। ਹੁਣ ਤੁਸੀਂ ਲਾ ਲਓ ਸਾਹਿਬ, ਪਰਲੇ ਪਾਸੇ ਲਿੰਕ ਰੋਡ ਦੇ ਪਾਸੇ ਵਾਲੇ ਏਰੀਏ ਤੇ ਦਸ਼ਮੇਸ਼ ਨਗਰ, ਡੀ ਬਲਾਕ ਤੇ ਇਧਰ ਨਾਲ ਲੱਗਦੇ ਪੰਜ ਜਿਹੜੇ ਦਸ ਪੰਦਰਾਂ ਮਹੱਲੇ ਗਾਹਾਂ ਕੋਟ ਮੰਗਲ ਸਿੰਘ ਵਾਲੇ ਜਿਹੜੇ ਇੱਥੋਂ ਦੀ ਨਿਕਲਦੇ ਸੀਗੇ, ਉਹ ਸਾਰਿਆਂ ਨੂੰ problem ਆ ਗਈ। ਬਿਜ਼ਨਸ ਦੀ problem ਆ ਗਈ, ਬੱਚਿਆਂ ਦੇ ਜਾਣ ਆਉਣ ਦੀ problem ਆ ਗਈ, ਬਜ਼ੁਰਗਾਂ ਦੀ problem ਆ ਗਈ।
ਮਰੀਜ਼ਾਂ ਦੇ ਜਾਣ ਮਰੀਜ਼ਾਂ ਵੀ problem ਆ ਸਕਦੀ। ਹਾਂ,
ਬਿਲਕੁਲ ਬਿਲਕੁਲ। ਇੱਥੇ ਸਾਡੇ ਸ਼ਮਸ਼ਾਨ ਘਾਟ ਬਣਿਆ ਹੋਇਆ ਜੀ, ਡੈੱਡ ਬੋਡੀਆਂ ਸਾਡੀਆਂ ਸਾਰੀਆਂ ਇੱਧਰ ਦੀ ਲੈ ਕੇ ਲੰਘਦੇ ਸੀਗੇ, ਉਹ ਸਾਰਿਆਂ ਨੂੰ problem ਆ ਗਈ। ਇਸ ਕਰਕੇ ਇਹ ਅਸੀਂ ਮੰਗ ਕਰਦੇ ਹਾਂ ਵੀ ਲੋਕਾਂ ਦੀ ਹਿੱਤ ਦੇ ਲਈ ਇਹ ਦੁਬਾਰਾ ਫਾਟਕ ਖੋਲ੍ਹਿਆ ਜਾਵੇ, ਕਿਉਂਕਿ ਪੰਜਾਹ ਸਾਲ ਪਹਿਲਾਂ ਜਦੋਂ ਖੋਲ੍ਹਿਆ ਗਿਆ ਸੀ ਉਦੋਂ ਕਿਸੇ ਕਾਰਨ ਵਸ ਖੋਲ੍ਹਿਆ ਗਿਆ ਸੀ, ਉਦੋਂ ਆਬਾਦੀ ਵੀ ਘੱਟ ਸੀਗੀ, ਹੁਣ ਤਾਂ ਪਾਪੂਲੇਸ਼ਨ ਵੀ ਇਹ ਤੋਂ ਦਸ ਗੁਣਾ ਵੱਧ ਗਈ ਆ।
ਜਾਂ ਤਾਂ ਕੋਈ ਅਲਟਰਨੇਟਿਵ ਕੀਤਾ ਜਾਵੇ ਤਾਂ ਕਿ ਆਮ ਪਬਲਿਕ ਨੂੰ ਆਸਾਨ।
ਬਿਲਕੁਲ ਬਿਲਕੁਲ ਜੀ, ਬਿਲਕੁਲ।
ਫਾਟਕ ਬੰਦ ਕਰਤਾ ਗਿਆ ਪੰਜਾਹ ਸਾਲ ਦਾ ਪੁਰਾਣਾ, ਬਿਲਕੁਲ ਰੋਸ਼ ਦੇ ਵਿੱਚ ਮੁਹੱਲਾ ਨਿਵਾਸੀ, ਫੈਕਟਰੀ ਵਾਲੇ ਵੀ ਹੈ। ਕੀ ਲੱਗ ਰਿਹਾ ਵੀ ਅਗਰ ਸਰਕਾਰ ਹਜੇ ਵੀ ਜਾਂ ਡੀਸੀ ਲੁਧਿਆਣਾ ਦੇ ਮੈਡਮ ਔਰ ਇਸ ਦੇ ਨਾਲ ਜਿਹੜਾ ਰੇਲ ਮੰਤਰਾਲਾ ਹਜੇ ਵੀ ਇਸ ਜਗ੍ਹਾ ਨੂੰ ਦੁਬਾਰਾ ਨਿਰੀਖਣ ਕਰਦਾ ਤਾਂ ਇੱਥੇ ਅੰਡਰਪਾਸ ਦਿੱਤਾ ਜਾਵੇ ਜਾਂ ਇੱਕ ਫਲਾਈ ਛੋਟਾ ਫਲਾਈਓਵਰ ਬਣਾ ਤਾਂ ਕਿ ਆਮ ਲੋਕਾਂ ਨੂੰ ਕੋਈ ਪਰੇਸ਼ਾਨੀ ਨਾ ਹੋਵੇ, ਕੀ ਲੱਗ ਰਿਹਾ ਵੀ ਇਹਦਾ ਦੁਬਾਰਾ ਨਿਰੀਖਣ ਹੋਣਾ ਚਾਹੀਦਾ?
ਬਿਲਕੁਲ ਜੀ, ਹੋਣਾ ਚਾਹੀਦਾ। ਇਹ ਨਿਰੀਖਣ ਦਾ ਮੈਨੂੰ ਲੱਗਦਾ ਨਹੀਂ ਕੋਈ ਨਿਰੀਖਣ ਕੀਤਾ ਗਿਆ ਵਾ, ਨਹੀਂ ਤਾਂ ਪਬਲਿਕ ਕਦੇ ਵੀ ਰੋਸ ਪ੍ਰਦਰਸ਼ਨ ਦੇ ਵਿੱਚ ਨਹੀਂ ਆਉਂਦੀ। ਰੋਸ ਦਾ ਮਤਲਬ ਹੀ ਇਹੀ ਹੈ ਵੀ ਅਸੀਂ ਬਹੁਤ ਪਰੇਸ਼ਾਨ ਹੋ ਕੇ ਇੱਥੇ ਆਏ ਹਾਂ। ਸਾਰੇ ਕੰਮਕਾਰ ਵਾਲੇ ਨੇ, ਸਭ ਦਾ ਕੰਮਕਾਰ ਠੱਪ ਹੋ ਗਿਆ ਵਾ, ਕਿਉਂਕਿ ਇੱਕ ਤਰ੍ਹਾਂ ਦਾ ਅੱਧਾ ਲੁਧਿਆਣਾ ਇੱਧਰ ਆ, ਅੱਧਾ ਉੱਧਰ ਆ, ਅਤੇ ਸਾਨੂੰ ਬੜਾ ਜਾਣਾ ਆਉਣਾ ਔਖਾ ਹੋ ਗਿਆ ਵਾ। ਇਹ ਜੇ ਇੱਕ ਲੱਖ ਪਝੱਤਰ ਹਜ਼ਾਰ ਵਾਹੀਕਲ ਨਿਕਲਦਾ, ਇਟ ਮੀਨ ਤੁਸੀਂ ਸੋਚ ਲਓ ਜੇ ਵੈਨ ਦੇ ਵਿੱਚ ਬੱਚੇ ਦੇਖੀਏ ਜਾਂ ਟੂ ਵੀਲਰ 'ਤੇ ਦੋ ਜਾਣੇ ਜਾਂ ਫੋਰ ਵੀਲਰ 'ਤੇ ਚਾਰ ਪੰਜ ਜਾਣੇ ਆ, ਤਾਂ ਸਾਢੇ ਚਾਰ ਪੰਜ ਲੱਖ ਬੰਦਾ ਇੱਥੋਂ ਨਿਕਲ ਰਿਹਾ। ਤੁਸੀਂ ਉੱਧਰਲੇ ਪਾਸੇ ਦੋ ਕਿਲੋਮੀਟਰ 'ਤੇ ਦੇਖੋ ਫਲਾਈਓਵਰ ਆ, ਠੀਕ ਹੈ ਜੀ, ਉਹ ਪੈਂਤੀ ਤੀਹ ਪੈਂਤੀ ਫੁੱਟ ਚੌੜਾ ਹੋਊ, ਠੀਕ ਹੈ ਜੀ। ਉੱਧਰ railway crossing ਆ, ਉਹ ਵੀ ਪੈਂਤੀ ਚਾਲੀ ਫੁੱਟ ਦੀ ਹੋਊਗੀ। ਇਹ ਜਿਹੜਾ ਚਾਰ ਲੱਖ ਬੰਦਾ ਉਸ ਕ੍ਰੋਸਿੰਗ ਦੇ ਉੱਤੇ ਚਲੇ ਗਿਆ ਜਾਂ ਉਸ ਕ੍ਰੋਸਿੰਗ ਦੇ ਉੱਤੇ ਚਲੇ ਗਿਆ, ਕੀ ਉੱਥੇ ਟ੍ਰੈਫਿਕ ਨਹੀਂ ਹੋ ਰਿਹਾ ਇਸ ਟਾਈਮ? ਕਿੰਨੀ ਹਰਾਸਮੈਂਟ ਹੋ ਰਹੀ ਆ। ਉਹ ਪੁਲ ਦੇ ਵੀ ਜਾਮ ਲੱਗਦਾ, ਉੱਧਰ ਵੀ ਜਾਮ ਲੱਗਦਾ। ਕਾਰਨ ਕੀ ਆ? ਇਹ ਫਾਟਕ ਦਾ ਬੰਦ ਹੋਣਾ। ਚਾਹੇ ਉੱਧਰੋਂ ਐਂਬੂਲੈਂਸ ਨਿਕਲੇ ਉਹ ਵੀ ਫਸੂ। ਬੱਚੇ ਜਿੰਨੇ ਜਾਂਦੇ ਨੇ ਸਾਰੇ ਸਕੂਲ ਉਸ ਤੇ ਪਰਲੇ ਪਾਸੇ ਜਾਂਦੇ ਨੇ, ਇੱਧਰਲੇ ਪੰਦਰਾਂ ਮਹੱਲੇ ਵਾਲੇ ਬੱਚੇ ਉਸ ਪਾਸੇ ਜਾਂਦੇ, ਕਿਉਂਕਿ ਅੱਛੇ ਸਕੂਲ ਉੱਧਰ ਹੀ ਨੇ। ਜਿਹੜੇ ਬੱਚਿਆਂ ਨੂੰ ਪੜ੍ਹਾ ਲਿਖਾ ਕੇ ਅੱਗੇ ਭੇਜਣਾ ਚਾਹੁੰਦੇ ਨੇ ਉਹ ਉੱਧਰ ਭੇਜਦੇ ਨੇ ਬੱਚੇ, ਤਾਂ ਕਰਕੇ ਇੱਥੇ ਟ੍ਰੈਫਿਕ ਬਹੁਤ ਸੀ ਇਸ ਫਾਟਕ ਦੇ ਉੱਤੇ। ਉਹ ਸਾਰਾ ਟ੍ਰੈਫਿਕ ਕਨਵਰਟ ਹੋ ਕੇ ਕੀ ਲੱਗਦਾ ਤੁਹਾਨੂੰ ਉੱਧਰ ਕੰਟਰੋਲ ਹੋ ਜਾਊਗਾ ਟ੍ਰੈਫਿਕ? ਨਹੀਂ ਹੋ ਸਕਦਾ ਜੀ। ਇਸ ਕਰਕੇ ਇਸ ਫਾਟਕ ਨੂੰ ਦੁਬਾਰੇ ਤੋਂ ਬਹਾਲ ਕੀਤਾ ਜਾਵੇ, ਸਾਡੀ ਮੰਗ ਆ ਮੁਹੱਲੇ ਵਾਲਿਆਂ ਦੀ, ਇਹਨੂੰ ਬਹਾਲ ਕੀਤਾ ਜਾਵੇ, ਪਰਮਾਨੈਂਟ ਬਹਾਲ ਕੀਤਾ ਜਾਵੇ, ਚਾਹੇ ਉਹ ਅੰਡਰਪਾਸ ਦੇ ਰੂਪ ਦੇ ਵਿੱਚ ਕੀਤਾ ਜਾਵੇ, ਚਾਹੇ ਮੈਂ ਤਾਂ ਇੱਕ ਘੱਟੋ ਘੱਟ ਮਿਨੀਮਮ ਇੱਕ ਤੁਹਾਨੂੰ railway ਪ੍ਰਸ਼ਾਸਨ, ਉਹਨਾਂ ਕੋਲ ਵੀ ਇੰਜੀਨੀਅਰ ਨੇ, ਕੋਈ ਉਹਨਾਂ ਲਈ ਕੋਈ ਬਹੁਤ ਔਖਾ ਕੰਮ ਨਹੀਂ ਹੈਗਾ ਇੱਥੋਂ ਸਾਨੂੰ ਰਸਤਾ ਦੇਣ ਦਾ। ਇੰਨੇ ਇੰਜੀਨੀਅਰ railway ਪ੍ਰਸ਼ਾਸਨ ਦੇ ਅੰਦਰ ਕੰਮ ਕਰਦੇ ਨੇ, ਉਹ ਕੋਈ ਨਾ ਕੋਈ ਰਸਤਾ ਲੱਭ ਸਕਦੇ ਨੇ। ਅਸੀਂ ਤਾਂ ਸਿਰਫ ਇੰਨਾ ਕਹਿੰਦੇ ਹਾਂ ਵੀ ਚਾਹੇ ਸਾਨੂੰ ਛੋਟਾ ਰਸਤਾ ਦਿੱਤਾ ਜਾਵੇ ਤਾਂ ਕਿ ਅਸੀਂ ਟੂ ਵੀਲਰ ਤਾਂ ਘੱਟੋ ਘੱਟ ਕ੍ਰੋਸ ਕਰੀਏ, ਪਰਮਾਨੈਂਟ ਟੂ ਵੀਲਰ ਦਾ ਰਸਤਾ ਦੇ ਕੇ ਸਾਨੂੰ ਰਾਹਤ ਦਿੱਤੀ ਜਾਵੇ।
ਪ੍ਰਧਾਨ ਜੀ, ਕਿਸ ਤਰ੍ਹਾਂ ਦੇਖਦੇ ਹੋ ਅਗਰ ਤੁਸੀਂ ਧਰਨਾ ਲਗਾਇਆ, ਲੱਗ ਰਿਹਾ ਵੀ ਅ, ਸਰਕਾਰ ਜਾਂ ਦਿਲ ਅ, ਰੇਲ ਮੰਤਰਾਲੇ ਜਾਂ ਡੀਸੀ ਤੁਹਾਡੀ ਦੁ- ਦੁਆਰਾ ਇਸ ਅ, ਰੋਸ਼ ਨੂੰ ਗੰਭੀਰਤਾ ਨਾਲ ਲਊਗੀ ਤਾਂ ਤੁਹਾਡੀ ਜਿਹੜੀ ਮੇਨ ਮੰਗ ਹੈ, ਕਾਫੀ ਦੇਰ ਦੀ ਲੋਕਾਂ ਦੀ, ਆਮ ਪਬਲਿਕ ਦੀ ਮੇਨ ਜਿਹੜੀ ਜ਼ਰੂਰਤ ਹੈ, ਉਹਨੂੰ ਪੂਰਾ ਕਰ ਸਕਦੀ ਹੈ। ਦੁਬਾਰਾ ਨਿਰੀਖਣ ਹੋਵੇ ਤਾਂ ਚਾਹੇ ਅੰਡਰਪਾਸ ਦੇਵੇ, ਚਾਹੇ ਛੋਟਾ ਫਲਾਈਓਵਰ ਦੇਵੇ, ਤੁਹਾਡਾ ਮਸਲਾ ਹੱਲ ਹੋ ਸਕਦਾ।
ਹਾਂਜੀ, ਸਾਨੂੰ ਸਰ ਤੁਸੀਂ ਤੁਹਾਡੇ ਚੈਨਲ ਦੇ ਰਾਹੀਂ ਸਾਡੀ ਆਵਾਜ਼ railway ਪ੍ਰਸ਼ਾਸਨ ਤੱਕ ਪਹੁੰਚਾਉਣੀ ਆ। ਇੱਕ ਮੀਡੀਆ ਇੱਕ ਇਹੋ ਜਿਹੀ ਚੀਜ਼ ਆ, ਹਾਂਜੀ, ਕਿ ਹਰ problem ਦਾ ਹੱਲ ਮੀਡੀਆ ਕੋਲ ਆ। ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਔਰ ਤੁਹਾਡੇ ਚੈਨਲ ਦੇ ਥਰੂ railway ਅਧਿਕਾਰੀਆਂ ਤੱਕ ਸਾਡੀ ਗੱਲ ਪਹੁੰਚੂਗੀ ਔਰ ਸਾਨੂੰ ਪੂਰੀ ਉਮੀਦ ਆ ਸਾਡੀ ਗੱਲ ਦੀ ਸੁਣਵਾਈ ਹੋਊਗੀ। ਸਾਡੀ ਜਿਹੜੀ ਮੰਗ ਆ ਸਾਨੂੰ ਅੰਡਰਪਾਸ ਦੀ, ਚਾਹੇ ਫਾਟਕ ਖੁੱਲ੍ਹਣ ਦੀ, ਸਾਨੂੰ ਇਹ ਪੂਰੀ ਉਮੀਦ ਆ ਵੀ ਇਹ ਮ- ਮੰਨੀ ਜਾਊਗੀ, ਸਾਡੀ ਮੰਗ ਮੰਨੀ ਜਾਊਗੀ। ਔਰ ਜੇਕਰ ਇਹ ਮੰਗ ਸਾਡੀ ਨਹੀਂ ਮੰਨਦੇ, ਸਾਡੀ ਸੁਣਵਾਈ ਨਹੀਂ ਕਰਦੇ, ਫਿਰ ਅਸੀਂ ਆਪਣੇ ਇਸ ਸੰਘਰਸ਼ ਨੂੰ, ਇਸ ਪ੍ਰਦਰਸ਼ਨ ਨੂੰ ਅਸੀਂ ਹੋਰ ਜ਼ਿਆਦਾ ਤੇਜ਼ ਕਰਾਂਗੇ।
ਅ, ਸੋ ਇਹ ਸਨ ਗਿੱਲ ਰੋਡ, ਰਾਧਾ ਸੁਆਮੀ ਰੋਡ ਤੇ ਜਿਹੜੇ ਹੋਰ ਇਲਾਕਿਆਂ ਦੇ ਜਿਹੜੇ ਅ, ਲੋਕ ਸੀ, ਜਿਹੜੇ ਇਸ ਜਿਹੜੇ ਫਾਟਕ ਬੰਦ ਹੋਣ ਤੇ ਕਾਫੀ ਅ, ਲੋਕਾਂ ਨੂੰ ਪਰੇਸ਼ਾਨੀ ਦਾ ਸਬਬ ਕਰਨਾ ਪੈਂਦਾ। ਤਾਂ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਲੋਕ ਕਿਸ ਤਰ੍ਹਾਂ ਇੱਧਰ ਆਉਣ ਵਾਸਤੇ, ਯਾਨੀ ਕਿ ਦੁੱਗਰੀ ਰੋਡ ਤੋਂ ਗਿੱਲ ਰੋਡ ਆਉਣ ਵਾਸਤੇ ਜਿਹੜੇ ਕਾਫੀ ਲ- ਜ਼ਰੂਰਤਮੰਦ ਲੋਕ ਆ ਵੀ ਕਿਸ ਤਰ੍ਹਾਂ ਲਾਈਨਾਂ ਨੂੰ ਕ੍ਰੋਸ ਕਰਕੇ ਆਪਣੀ ਜਾਨ ਜੋਖਮ ਨੂੰ ਪਾ ਕੇ ਆਪਣੇ ਘਰਾਂ ਵੱਲ ਜਾਂ ਫੈਕਟਰੀ ਵੱਲ ਜਾਣੇ, ਤਾਂ ਕਿਸੇ ਨਾ ਕਿਤੇ ਬਹੁਤ ਵੱਡੀ ਜ਼ਰੂਰਤ ਵੀ ਹੈਗੀ ਆ। ਅਗਰ ਹਜੇ ਵੀ ਰੇਲ ਮੰਤਰਾਲੇ ਇਸ ਜਗ੍ਹਾ ਦਾ ਦੌਰਾ ਨਿਰੀਖਣ ਕਰ ਕਰ ਲਵੇ ਤਾਂ ਅੰਡਰਪਾਸ ਜਾਂ ਇੱਕ ਛੋਟਾ ਜਿਹਾ ਇੱਦਾਂ ਦਾ ਫਲਾਈਓਵਰ ਬਣਾ ਲਵੇ ਤਾਂ ਕਿ ਅ, ਗਿੱਲ ਰੋਡ ਦੇ ਲੋਕ, ਜਨਤਾ ਨਗਰ ਦੇ ਲੋਕ, ਇਸ ਦੇ ਨਾਲ ਰਾਧਾ ਸੁਆਮੀ ਰੋਡ ਅਤੇ ਹੋਰ ਇਲਾਕੇ ਦੇ ਲੋਕ ਇੱਧਰ ਅ, ਜਾਂਦੇ ਆ ਤਾਂ ਇਸ ਸਮੱਸਿਆ ਤੋਂ ਨਿਜਾਤ ਪਾ ਸਕਣ। ਸੋ ਅਗਰ ਕੇਂਦਰ ਮੰਤਰਾਲੇ ਇਸ ਗੱਲ ਨੂੰ ਜਲਦੀ ਗੰਭੀਰ ਨਾਲ ਲੈਂਦਾ ਤਾਂ ਜਿਹੜੇ ਮੁਹੱਲਾ ਨਿਵਾਸੀ ਜਾਂ ਫੈਕਟਰੀਆਂ ਵਾਲੇ ਆ ਤਾਂ ਰੇਲ ਮੰਤਰਾਲੇ ਨਾਲ ਹਮੇਸ਼ਾ ਸਹਿਯੋਗ ਦੇਣਗੇ। ਅਗਰ ਨਹੀਂ ਆਉਂਦਾ ਤੇ ਹੋਰ ਸੰਘਰਸ਼ ਤਿੱਖਾ ਕਰਨ ਦੀ ਵੀ ਕਿਤੇ ਨਾ ਕਿਤੇ ਚੇਤਾਵਨੀ ਵੀ ਦਿੱਤੀ ਜਾ ਰਹੀ ਹੈ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, DainikSavera ਟੀਵੀ, ਲੁਧਿਆਣਾ।